ਪੰਜਾਬ ਦੇ ਮਸ਼ਹੂਰ ਲੋਕ ਗਾਇਕ ਵੇ ਸਰਦਾਰਾ ਗੀਤ ਨਾਲ ਸੁਰਖੀਆਂ ਵਿੱਚ ਆਇਆ ਸੀ। ਹੁਣ ਇੱਕ ਵਾਰ ਫਿਰ ਤੋਂ ਗਾਇਕ ਸ਼ੇਰਾ ਬੋਹੜਾਵਾਲੀਆ ਦਾ ਨਵਾਂ ਗੀਤ ਕਿੱਦਣ ਕਹੋ ਜੀ ਕਿੱਦਣ ਕਹੋ ਰਿਲੀਜ਼ ਹੋ ਚੁੱਕਾ ਹੈ। ਇਸ ਗੀਤ ਦੀ ਖਾਸੀਅਤ ਇਹ ਹੈ ਕਿ ਇਸ ਗੀਤ ਦੀ ਵੀਡੀਓ ਵਿੱਚ ਮਾਡਲ ਦੇ ਤੌਰ ਤੇ ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਰਾਹੀਂ ਵਾਇਰਲ ਹੋਏ ਸਿੰਘੇ ਨਾਮ ਦੇ ਵਿਅਕਤੀ ਨੇ ਇਸ ਗੀਤ ਦੀ ਵੀਡੀਓ ਵਿੱਚ ਮੁੱਖ ਭੂਮਿਕਾ ਨਿਭਾਈ ਹੈ। ਇਹ ਗੀਤ ਵੀ ਉਸ ਦੇ ਆਲੇ ਦੁਆਲੇ ਹੀ ਘੁੰਮਦਾ ਹੈ। ਦਰਸ਼ਕਾਂ ਨੂੰ ਇੱਥੇ ਦੱਸਣਾ ਬਣਦਾ ਹੈ ਕਿ ਸਿੰਘਾ ਦੇ ਪਿੱਛੇ ਇੱਕ ਔਰਤ ਨਾਲ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਉਹ ਕਿੱਦਣ ਕੋ ਕਿੱਦਣ ਕੋ ਕਹਿੰਦਾ ਨਜ਼ਰ ਆ ਰਿਹਾ ਹੈ। ਉਸਨੇ ਇਹ ਸ਼ਬਦ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਏ ਸੀ, ਜਿਸ ਨੂੰ ਲੈ ਕੇ ਉਹ ਇੱਕ ਦੋ ਗੀਤਾਂ ਦੇ ਵਿੱਚ ਬਤੌਰ ਮਾਡਲ ਵੀ ਨਜ਼ਰ ਆਇਆ। ਹੁਣ ਪੰਜਾਬ ਦੇ ਮਸ਼ਹੂਰ ਲੋਕ ਗਾਇਕ ਸ਼ੇਰਾ ਬੋਹੜਾਵਾਲੀਆ ਨੇ ਉਸ ਦੇ ਦੁਆਲੇ ਘੁੰਮਦਾ ਗੀਤ ਗਾ ਕੇ ਸਰੋਤਿਆਂ ਦੀ ਕਚਹਿਰੀ ਵਿੱਚ ਹਾਜ਼ਰ ਕੀਤਾ ਹੈ।
ਆਪਣੇ ਬਾਰੇ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਮੇਰਾ ਨਾਮ ਦੀਪ ਆਰਡੀ ਤੇ ਇੱਕ ਗਾਣਾ ਰਿਲੀਜ਼ ਹੋਇਆ ਜੀ ਅੱਜ, ਜਿਹਦਾ ਨਾਮ ਹੈ ਜੀ ਕਿੱਦਣ ਕੋ ਕਿੱਦਣ ਕੋ। ਇਹਨੂੰ ਗਾਣੇ ਨੂੰ ਗਾਇਆ ਜੀ ਸ਼ੇਰਾ ਬੋੜਵਾਲੀਆ ਤੇ ਨਾਲ ਗਾਇਕਾ ਕੌਰ ਕੁਲਦੀਪ। ਇਸ ਗਾਣੇ ਨੂੰ ਰਿਲੀਜ਼ ਕੀਤਾ ਜੀ ਸਤਰੰਗ ਇੰਟਰਟੇਨਰ ਕੰਪਨੀ ਨੇ ਤੇ ਜਿਹਦੇ ਪ੍ਰੋਡਿਊਸਰ ਨੇ ਕਸ਼ਮੀਰ ਸਿੰਘ ਸੋਹਲ ਜੀ ਤੇ ਕੁਲਜੀਤ ਸਿੰਘ ਖਾਲਸਾ ਜੀ।
ਕੀ ਹੈ ਜੀ ਇਸ ਵਿੱਚ ਜਿਹੜਾ ਸ਼ੂਟ ਕੀਤਾ ਹੈ, ਕੀ ਸਪੈਸ਼ਲ ਹੈ ਇਹਦੇ ਵਿੱਚ?
ਸਰ, ਸਪੈਸ਼ਲ ਇਹ ਆ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਸਾਰੇ ਨੂੰ ਟੈਨਸ਼ਨ ਦਾ ਮਾਹੌਲ ਚੱਲਦਾ ਪਿਆ, ਸਾਰੇ ਲੋਕ ਪਰੇਸ਼ਾਨ ਚੱਲਦੇ। ਇੱਕ ਗਾਣਾ ਕੀਤਾ ਜੀ ਕਮੇਡੀ ਤੌਰ ਤੇ ਕਿ ਲੋਕ ਥੋੜ੍ਹਾ ਹੱਸਣ, ਖੁਸ਼ ਰਹਿਣ ਤੇ ਥੋੜ੍ਹਾ ਜਿਹਾ ਲੋਕਾਂ ਨੂੰ ਐਂਟਰਟੇਨਮੈਂਟ ਕਰਨ ਵਾਸਤੇ ਗਾਣਾ ਕੀਤਾ ਜੀ ਅਸੀਂ।
ਇਹ ਮਾਡਲ ਕੌਣ ਹੈ ਜੀ ਇਹਦੇ ਵਿੱਚ?
ਇਹਦੇ ਵਿੱਚ ਜੀ ਆਰਟਿਸਟ ਸੰਘਾ ਸਾਹਿਬ ਸੀ ਨਾਲ ਤੇ ਨਾਲ ਕੁੜੀ ਸੀ ਲਵ ਗਿੱਲ, ਜਿਹੜੇ ਅਸੀਂ ਸ਼ੂਟ ਕੀਤਾ ਜੀ ਤਰਨਤਾਰਨ ਦੇ ਨੇੜੇ ਤੇ ਅੰਮ੍ਰਿਤਸਰ।
ਤੇ ਆਪਣੇ ਬਾਰੇ ਜਾਣ।
ਮੇਰਾ ਨਾਮ ਲਖਵਿੰਦਰ ਸਿੰਘ ਅਰਸ਼ੀ ਸੁਲਤਾਨਵਿੰਡ ਔਰ ਅੱਜ ਮੇਰੇ ਵੀਰ ਸ਼ੇਰਾ ਬੋਹੜਵਾਲੀਆ ਜੀ, ਜੋ ਕਿ ਕਸ਼ਮੀਰ ਸਿੰਘ ਸੰਘਾ, ਜੋ ਕਿ ਪਿਛਲੀ ਦਿਨੀ ਬਹੁਤ ਜ਼ਿਆਦਾ ਉਹਨਾਂ ਦੀ ਇੱਕ ਆਡੀਓ ਵਾਇਰਲ ਹੋਈ ਸੀ, ਉਹਦੇ ਕਰਕੇ ਉਹ ਬਹੁਤ ਚਰਚਿਤ ਹੋਏ ਤੇ ਇਹਨਾਂ ਦੇ ਪਹਿਲਾਂ ਵੀ ਗਾਣੇ ਪਰਿਵਾਰਕ ਆਉਂਦੇ ਰਹਿੰਦੇ ਤੇ ਇਸ ਵਾਰ ਥੋੜ੍ਹਾ ਕਮੇਡੀਅਨ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਗਾਣਾ ਅੱਜ ਰਿਲੀਜ਼ ਕੀਤਾ ਗਿਆ ਜੀ, ਉਹਦੇ ਕਰਕੇ ਆਪਾਂ ਇਕੱਠੇ ਹੋਏ ਹਾਂ।
ਜੀ। ਕੀ ਇਹ ਟੇਪ ਦਾ ਨਾਂ ਕੀ ਹੈ?
ਕਿੱਦਣ ਕਹੋ ਕਿੱਦਣ ਕਹੋ।
ਜੀ, ਬਹੁਤ ਵਾਇਰਲ ਹੋ ਰਿਹਾ Song ਜੀ, ਤੁਹਾਨੂੰ ਯਾਦ ਹੋ ਗਿਆ ਨਾ ਮੇਰੇ ਖਿਆਲ।
ਹਾਂਜੀ, ਬਹੁਤ, ਹਾਂਜੀ। <laughs> ਬਿਲਕੁਲ ਜੀ, ਯਾਦ ਹੋ ਗਿਆ। ਭਰਾ ਨੇ ਮੇਰੇ ਵੱਡੇ ਬੋਹੜਵਾਲੀਆ ਸਾਹਿਬ ਔਰ ਪੱਤਰਕਾਰ ਸਾਹਿਬਾਨ ਨਾਲ ਸਾਰਿਆਂ ਦਾ ਬੜਾ ਸਹਿਯੋਗ ਮਿਲਿਆ, ਜਿਵੇਂ ਕਿ ਗਰੇਵਾਲ ਸਾਹਿਬ, ਲਾਲੀ ਭਾਜੀ, ਸਾਰੇ ਹੀ ਮਤਲਬ ਜਿੰਨੇ ਜੋ ਜੋ ਸਾਡੇ ਪਿਆਰ ਕਰਨ ਵਾਲੇ ਮਿੱਤਰ ਆ ਉਹ।
ਜੀ। ਇਹ ਬਾਰੇ ਪਹਿਲਾਂ ਜਾਣਕਾਰੀ ਦੇ ਦਿਓ ਸਾਡੇ ਚੈਨਲ ਤੇ।
ਮੈਂ ਜੀ ਸ਼ੇਰਾ ਬੋਹੜਵਾਲੀਆ, ਪੰਜਾਬੀ ਲੋਕ ਗਾਇਕ।
ਜੀ ਬੋਹੜਵਾਲੀਆ ਸਾਹਿਬ, ਨਵਾਂ ਜਿਹੜਾ ਟਰੈਕ ਰਿਲੀਜ਼ ਹੋ ਰਿਹਾ, ਕੀ ਹੈ ਜੀ ਇਹ ਸਾਰਾ, ਇਹਦੇ ਬਾਰੇ ਦੱਸਿਓ।
ਨਵਾਂ ਟਰੈਕ ਰਿਲੀਜ਼ ਹੋਇਆ ਜੀ, ਦੀਪ ਆਰਡੀ ਨੇ ਲਿਖਿਆ ਹੈ, ਕਿੱਦਣ ਕਹੋ ਜੀ ਕਿੱਦਣ ਕਹੋ। ਸਤਰੰਗ ਇੰਟਰਟੇਨ ਕੰਪਨੀ ਨੇ ਰਿਲੀਜ਼ ਕੀਤਾ ਹੈ।
ਜੀ।
ਸਾਡੇ ਕਸ਼ਮੀਰ ਸਿੰਘ ਸੋਹਲ ਭਾਜੀ ਤੇ ਕੁਲਜੀਤ ਸਿੰਘ ਨਾਗਰਾ ਜੀ, ਉਹਨਾਂ ਨੇ ਰਿਲੀਜ਼ ਕੀਤਾ ਹੈ।
ਜੀ,
ਇਹਦਾ ਮਿਊਜ਼ਿਕ ਐਨੀ ਸਿੰਘ ਨੇ ਦਿੱਤਾ ਹੈ ਤੇ ਵੀਡੀਓ ਦੀਪ ਜੀ ਨੇ ਕੀਤੀ ਹੈ ਤੇ ਲਿਖਿਆ ਵੀ ਦੀਪ ਦਾ ਹੈ।
ਕੀ ਸਪੈਸ਼ਲ ਕੀ ਹੈ ਭਾਜੀ ਇਹਦੇ ਵਿੱਚ?
ਸਪੈਸ਼ਲ ਇਹੀ ਜੋ ਅੱਜ ਕੱਲ੍ਹ ਤੁਹਾਨੂੰ ਪਤਾ ਸਟਰੈਸ ਦਾ ਜ਼ਮਾਨਾ, ਸਾਰੀ ਦੁਨੀਆ ਸਟਰੈਸ ਦੇ ਵਿੱਚ ਆ, ਸਾਰੀ ਦੁਨੀਆ ਟੈਨਸ਼ਨ ਦੇ ਵਿੱਚ ਆ, ਤੇ ਕੋਸ਼ਿਸ਼ ਕੀਤੀ ਆ ਕਿ ਆਪਣੀ 10 ਮਿੰਟ, 2 ਮਿੰਟ, 4 ਮਿੰਟ ਕੱਢ ਕੇ ਥੋੜ੍ਹਾ ਹੱਸ ਲੈਣ, ਆਪਣੇ ਗਮਾਂ ਨੂੰ ਥੋੜ੍ਹਾ ਜਿਹਾ ਭੁੱਲ ਜਾਣ, ਚਿੰਤਾ ਤੋਂ ਦੂਰ ਹੋ ਜਾਣ ਥੋੜ੍ਹਾ ਜਿਹਾ।
ਜੀ। ਜੀ। ਇਹਦੇ ਮਾਡਲ ਬਾਰੇ ਜਾਣਨਾ ਚਾਹੁੰਦਾ ਜੀ, ਕੌਣ ਕੌਣ ਮਾਡਲ ਹੈ?
ਇਹਦੀ ਮਾਡਲ ਕੁੜੀ ਲਵ ਗਿੱਲ ਹੈ। ਉਹ ਜ਼ਿਆਦਾਤਰ ਜਿਹੜਾ ਮੈਨੂੰ ਤੇ ਮਾਡਲ ਬਾਰੇ ਦੂਜਾ ਤੇਰਾ ਸਾਰਾ ਦੀਪ ਭਾਜੀ ਨੂੰ ਜ਼ਿਆਦਾ ਪਤਾ ਹੈ ਤੇ ਮੈਂ ਥੋੜ੍ਹਾ ਜਿਹਾ ਹੋ ਸਕਦਾ ਆਪਣਾ ਉਹਨਾਂ ਦੇ ਨਾਮ ਮਿਸਟੇਕ, ਮੈਨੂੰ ਉਹਨਾਂ ਦੇ ਨਾਂ ਦੀ ਮਿਸਟੇਕ ਹੋ ਜੇ। ਜਿੱਥੋਂ ਤੱਕ ਮੈਨੂੰ ਪਤਾ ਹੈ, ਉਹਦਾ ਨਾਂ ਕੁੜੀ ਦਾ ਲਵ ਗਿੱਲ ਹੈ, ਮਾਡਲ ਦਾ।
ਤੇ ਮੇਲ ਮਾਡਲ?
ਮੇਲ ਮਾਡਲ ਸੰਘਾ ਜੀ ਆਪ ਹੈ ਜੀ।
ਜੀ।
ਸੰਘਾ ਜੀ ਆਪ ਨੇ।
ਉਹਨਾਂ ਦਾ ਕੀ ਰੋਲ ਹੈ ਇਹਦੇ ਵਿੱਚ?
ਉਹਨਾਂ ਦਾ ਰੋਲ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਜੋ ਪਹਿਲਾਂ ਜਿੱਦਾਂ ਉਹਨਾਂ ਦੀ ਇੱਕ ਵੀ ਆਡੀਓ ਵਾਇਰਲ ਹੋਈ ਸੀ, ਉਹਦੇ ਤੇ ਸਾਰਾ ਗਾਣਾ ਲਿਖਿਆ ਹੈ ਤੇ ਉਸ ਹਿਸਾਬ ਨਾਲ ਜੋ ਉਹਨਾਂ ਨੂੰ ਜਿਸ ਤਰ੍ਹਾਂ ਮਿਊਜ਼ਿਕ ਡਾਇਰੈਕਟਰ ਨੂੰ, ਵੀਡੀਓ ਡਾਇਰੈਕਟਰ ਨੂੰ ਪਤਾ ਚੰਗਾ ਲੱਗਾ, ਉਸੇ ਹਿਸਾਬ ਨਾਲ ਉਹਨਾਂ ਨੇ ਉਹਨਾਂ ਦਾ ਰੋਲ ਜਿਹੜਾ ਉਹ ਲਿਆ ਇਹਦੇ ਗਾਣੇ ਦੇ ਵਿੱਚ ਜੀ।
ਦੋ ਬੋਲ ਸੁਣਾਓ ਦਿਓ ਜੀ।
ਗਾਣੇ ਦੇ ਬੋਲ ਆ, ਉਹ ਵੇਖ ਤੇਰੇ ਸੰਘੇ ਦੀ ਨੀ ਕਿੰਨੀ ਆ ਚੜ੍ਹਾਈ, ਬਰਗਰ ਪੀਜ਼ਾ ਨਾ ਤੇ ਟਿੱਕੀ ਤੂੰ ਖਵਾਈ, ਨਾ ਹੀ ਪਿਆਈ ਕਦੀ ਗੰਨਿਆਂ ਦੀ ਰੋਹ, ਕਿੱਦਣ ਕੋ ਜੀ ਕਿੱਦਣ ਕੋ, ਕਿੱਦਣ ਕੋ ਜੀ ਕਿੱਦਣ ਕੋ। ਇਹ ਕੁੜੀ ਦੀਆਂ ਲਾਈਨਾਂ ਵੀ ਮੈਨੂੰ ਆਪ ਗਾਉਣੀਆਂ ਪਈਆਂ ਕਿਉਂਕਿ ਫੀਮੇਲ ਸਿੰਗਰ ਸਾਡੇ ਕੋਲ ਇਸ ਵੇਲੇ ਹੈ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਜੀ, ਫੁੱਲ ਟਰੈਕ ਕਦੋਂ ਰਿਲੀਜ਼ ਹੋ ਰਿਹਾ ਹੈ?
ਫੁੱਲ ਟਰੈਕ ਜਿਹੜਾ ਅੱਜ ਰਿਲੀਜ਼ ਹੋ ਗਿਆ ਜੀ। ਪਹਿਲਾਂ ਟੀਜ਼ਰ ਰਿਲੀਜ਼ ਹੋਇਆ ਸੀ 2 ਦਿਨ ਪਹਿਲਾਂ, ਅੱਜ ਫੁੱਲ ਟਰੈਕ ਰਿਲੀਜ਼ ਹੋ ਗਿਆ। ਤੇ ਮੈਂ ਬੇਨਤੀ ਕਰਦਾ ਵੀ ਮੇਰੇ ਵੀਰ ਦੱਬ ਕੇ ਇਹਨੂੰ ਪਿਆਰ ਦੇਣ, ਦੱਬ ਕੇ ਇਹਨੂੰ ਆਪਣਾ ਲਾਈਕ ਕਰਨ, ਸ਼ੇਅਰ ਕਰਨ ਜੀ।